ਕੈਮਰਾ ਹੈ ਜੀ, ਇਹਦੇ ਵਿੱਚ ਕੈਮਰਾ ਦਿੱਤਾ ਹੋਇਆ ਹੈ। ਇਹਦੇ ਵਿੱਚ ਅਸੀਂ ਹਫਤੇ ਦੀ ਰਿਕਾਰਡਿੰਗ ਰੱਖ ਸਕਦੇ ਹਾਂ। ਪੈਨ ਕੈਮਰਾ ਆ ਗਿਆ ਜੀ।
ਇਹਦੇ ਵਿੱਚ ਵੀ?
ਇਹਦੇ ਵਿੱਚ ਵੀ ਕੈਮਰਾ ਹੈ ਜੀ ਔਰ 3 ਘੰਟੇ ਦਾ ਬੈਟਰੀ ਬੈਕਅਪ ਦਿੱਤਾ ਹੋਇਆ ਜੀ। ਆ ਦੇਖੋ, ਪਿੱਛੋਂ ਅਸੀਂ ਇੱਥੋਂ ਦੀ ਬਟਨ ਔਨ ਕਰਨਾ ਇਹਦਾ। ਇਹ ਬਟਨ ਔਨ ਕਰਕੇ ਕੈਮਰਾ ਆਪਣਾ ਔਨ ਹੋ ਗਿਆ ਜੀ। ਕੁਆਲਿਟੀ ਕਿੱਡੀ ਵਧੀਆ ਹੈ। ਇਹਦਾ ਅਸੀਂ ਤੁਹਾਨੂੰ ਪ੍ਰਾਈਸ ਦਵਾਂਗੇ, 8K ਦੀ ਕੁਆਲਿਟੀ ਕੈਮਰੇ ਦੀ ਰਹੇਗੀ ਜਿਹਦੀ, ਉਹਦਾ ਪ੍ਰਾਈਸ ਹੈਗਾ 3250 ਰੁਪਏ। ਵਾਈਫਾਈ ਵਾਲਾ ਕੈਮਰਾ ਹੈ, ਪ੍ਰਾਈਸ ਅਸੀਂ ਦਵਾਂਗੇ 1450 ਰੁਪਏ। ਇਹਦੇ ਵਿੱਚ ਵੀ ਕੈਮਰਾ ਹੈ।
ਇਹਦੇ ਵਿੱਚ ਵੀ ਕੈਮਰਾ?
ਇਹ ਹਰ ਕੀ ਚ ਕੈਮਰਾ ਆ ਗਿਆ ਜੀ, ਇਹ ਵੀ ਅਸੀਂ ਪਿੱਛੇ ਦਿਖਾਇਆ ਸੀ। ਆਹ ਬਟਨ ਦੇ ਵਿੱਚ ਕੈਮਰਾ ਆ ਗਿਆ। ਇਹ ਛੋਟੀਆਂ ਛੋਟੀਆਂ ਚੀਜ਼ਾਂ 'ਚ ਸਾਰੇ ਆਪਣੇ ਕੈਮਰੇ ਅਸੀਂ ਤਿਆਰ ਕਰਵਾਏ ਹੋਏ ਨੇ। ਹੁਣ ਜਿਹੜੇ ਭਰਾ ਆਪਣੇ ਵੀਡੀਓ ਵਲੋਗਿੰਗ ਕਰਦੇ ਨੇ, ਉਹਨਾਂ ਵਾਸਤੇ ਅਸੀਂ ਇੱਕ ਇਹ ਕੈਮਰਾ ਲੈ ਕੇ ਆਏ ਹੋਏ ਆ ਜੀ। ਇਹਨੂੰ ਕਹਿੰਦੇ ਨੇ ਬੈਟ ਪੈਨ ਕੈਮਰਾ। ਅੱਛਾ। ਇਹਦੇ ਵਿੱਚ ਸਕਰੀਨ ਦਿੱਤੀ ਹੋਈ ਏ, ਸਕਰੀਨ ਦੇ ਨਾਲ ਨਾਲ ਆਹ 360 ਕੈਮਰਾ ਵੇ। ਆਹ ਕੁਆਲਿਟੀ ਚੈੱਕ ਕਰੋ ਤੁਸੀਂ ਕੈਮਰੇ ਦੀ, ਕੁਆਲਿਟੀ ਕਿੱਡੀ ਵਧੀਆ ਹੈ। ਇਹਦਾ ਅਸੀਂ ਤੁਹਾਨੂੰ ਪ੍ਰਾਈਸ ਦਵਾਂਗੇ, 8K ਦੀ ਕੁਆਲਿਟੀ ਕੈਮਰੇ ਦੀ ਰਹੇਗੀ ਜਿਹਦੀ, ਉਹਦਾ ਪ੍ਰਾਈਸ ਹੈਗਾ 3250 ਰੁਪਏ। ਦਿਖਾਇਆ ਸੀ ਜਿਨ੍ਹਾਂ ਦੇ ਵਾਈਫਾਈ ਨਹੀਂ ਲੱਗਿਆ ਹੋਇਆ। ਇਹ ਹੁਣ ਡਬਲ ਲੈਂਸ ਵਾਲਾ ਕੈਮਰਾ ਆਇਆ ਹੋਇਆ ਜੀ। ਇੱਕ ਕੈਮਰਾ ਸਟੇਬਲ ਰਹੇਗਾ, ਇੱਕ ਕੈਮਰਾ ਚਾਰੇ ਪਾਸੇ ਘੁੰਮੇਗਾ। ਇਹ ਸਾਰੇ ਜਿੰਨੇ ਵੀ ਕੈਮਰੇ ਨੇ, ਇਹ ਤੁਸੀਂ ਲੈਣ ਲਈ ਕਿੱਥੇ ਆਣਾ ਹੈ? ਫੀਲਡਗੰਜ, 16 ਨੰਬਰ ਕੂਚਾ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ। ਪੇਜ ਆਪਣੇ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਸੀਂ ਸਿਰਫ ਸਕਰੀਨਸ਼ਾਟ ਭੇਜਣਾ ਹੈ, ਜਿਹੜਾ ਵੀ ਤੁਹਾਨੂੰ ਕੈਮਰਾ ਚਾਹੀਦਾ ਹੈ।